ਆਹ ਕਿੱਦਾਂ ਦਾ ਸੁਪਨਾ ਆਇਆ ਮੈਨੂੰ? ਇੱਦਾਂ ਲੱਗਦਾ ਵਾ ਜਿੱਦਾਂ ਨਾ ਘਰ ਮੇਰੇ ਠੀਕ ਨਹੀਂ ਆ ਕੁਛ। ਮੈਂ ਤੇ ਫੋਨ ਵੀ ਬੜੇ ਮੰਮੀ ਨੂੰ ਕਰਨ ਡਈ ਸੀ, ਮੰਮੀ ਨੇ ਫੋਨ ਵੀ ਨਹੀਂ ਚੁੱਕਿਆ ਕੋਈ। ਪਤਾ ਨਹੀਂ ਕੀ ਗੱਲ ਆ। ਠੀਕ ਹੋਵੇ ਸਭ ਕੁਛ।
ਵਿਮਲ, ਇਹ ਵਿਮਲ,
ਹਾਂਜੀ ਮੰਮੀ ਜੀ।
ਗੱਲ ਸੁਣ ਪੁੱਤ, ਇੱਧਰ ਆ। ਮੈਂ ਆਵਾਂ ਅੰਦਰ? ਨਹੀਂ ਨਾ?
ਨਹੀਂ ਨਹੀਂ ਮੰਮੀ ਜੀ।
ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਸਲਾਹ ਕਰਨੀ ਸੀ ਇੱਕ।
ਹਾਂਜੀ।
ਤੂੰ ਇੰਜ ਕਰ, ਉਹ ਨਾ ਬੁਟੀਕ ਤੇ ਫੋਨ ਕਰ ਦੇ, ਉਹਨਾਂ ਨੂੰ ਕਹੋ ਬੁਟੀਕ ਖੋਲਿਆ ਕਰਕੇ ਸ਼ਾਮ ਨੂੰ।
ਉਹ ਤੇ ਮੰਮੀ ਮੈਂ ਸਵੇਰੇ ਫੋਨ ਕਰਤਾ ਸੀ ਉਹਨਾਂ ਨੂੰ ਵੀ ਕੰਮ ਜਿਹੜਾ ਵਾ ਨਾ ਘਰੇ ਲੈ ਜਾਓ ਤੇ ਘਰੇ ਆਰਾਮ ਨਾਲ ਕਰੋ, ਕਿਉਂਕਿ ਐਵੇਂ ਫਿਰ ਬਿਮਾਰ ਹੋਣਗੇ, ਉੱਥੇ ਗਰਮੀ ਬਹੁਤ ਜ਼ਿਆਦਾ ਹੋਣ ਡਈ ਆ ਮੰਮੀ।
ਕਰਤਾ ਸੀ ਨਾ? ਹਾਂ। ਮੇਰੀ ਗੱਲ ਸੁਣ, ਵਿਚਾਰੇ ਕੰਮ ਕਰਦੇ ਤਦ ਕਹਿੰਦੇ ਵੀ ਕੋਈ ਨਹੀਂ ਖੋਲੋ, ਉਹਨਾਂ ਨੂੰ ਪਤਾ ਹੈ ਕਿਤੇ ਢਾਹ ਨਾ ਸਾਨੂੰ ਦੇਣ। ਦੂਜੀ ਗੱਲ ਇਹ ਆ ਕਿ ਜੇ ਇਹਨਾਂ ਨੇ ਬੁਟੀਕ ਬੰਦ ਰੱਖੀ ਤੇ ਸਾਡੀ ਦਿਹਾੜੀ ਕਿੱਥੋਂ ਪਊਗੀ? ਰਾਤ ਨੂੰ ਜਾ ਕੇ ਕਟਾਈ ਕਰ ਲਈ। ਵੈਸੇ ਤਾਂ ਵੈਸੇ ਹੁਣ ਬੱਚੇ ਸਾਰੇ ਹੀ ਕੰਮ ਸਾਂਭ ਲੈਂਦੇ ਹੈ, ਤੇ ਰਾਤ ਨੂੰ ਉਹਨਾਂ ਨੂੰ ਕੰਮ ਦੇਤਾ।
ਹੂੰ ਹੂੰ। ਨਹੀਂ ਮੰਮੀ, ਸਾਡੇ ਜਿਹੜੇ ਵਰਕਰ ਨਾ ਬੜੇ ਵਧੀਆ ਨੇ, ਅਸੀਂ ਨਹੀਂ ਚਾਹੁੰਦੇ ਕਿ ਉਹ ਸਾਡੇ ਤੋਂ ਦੂਰ ਜਾਣ।
ਹਾਂ।
ਇਸ ਕਰਕੇ ਨਾ ਅਸੀਂ ਉਹਨਾਂ ਨੂੰ ਘਰ ਹੀ ਦੇ ਦਿੰਦੇ ਕਿ ਘਰ ਕੰਮ ਕਰਨ ਤੇ ਸਵੇਰੇ ਆਣ ਕੇ ਸਾਰਾ ਜਿਹਦਾ ਦੇਣਾ ਵਾ ਕੰਮ ਉਹ ਦੇ ਦੇਣ।
ਅੱਛਾ, ਉਹ ਵੀ ਕੰਮ ਕਰ। ਤੇ ਦੂਜੀ ਗੱਲ, ਮੈਂ ਰਾਤੀ ਮੋਬਾਈਲ ਤੇ ਵੇਖਣ ਡਈ ਸੀ, ਉਹ ਬੁਟੀਕ ਵਾਲੇ ਦਾ ਬੜਾ ਸੋਹਣਾ ਸਿਸਟਮ ਹੈਗਾ। ਉਹਨਾਂ ਨੇ ਕੀ ਕੀਤਾ, ਸੂਟ ਸੀ ਕੇ ਪਰਚੀਆਂ ਲਾ ਕੇ ਟੈਲੀਫੋਨ ਕਰਦੇ ਆ ਤੇ ਉਹਨਾਂ ਦੇ ਘਰੇ ਸੂਟ ਪਹੁੰਚਾਉਂਦੇ ਆ। ਤੇ ਜਿੰਨਾ ਚਿਰ ਗਰਮੀ ਆ ਨਾ, ਇੰਜ ਕਰੋ, ਮੁੰਡੇ ਕਿਸੇ ਨੂੰ ਪੰਜਾਹ ਸੌ ਰੁਪਈਆ ਵੱਧ ਦੇ ਦਿਓ, ਉਹਨੂੰ ਕਹੋ ਉਹਨਾਂ ਦੇ ਸੂਟ ਹੀ ਘਰੇ ਪਹੁੰਚਾ ਆ।
ਚਲੋ ਕੋਈ ਗੱਲ ਨਹੀਂ ਮੰਮੀ,
ਨਾਲੇ ਇਤਨਾ ਗਾਹਕ ਖੁਸ਼ ਤੇ ਨਾਲੇ ਉਹਨਾਂ ਬੱਚਿਆਂ ਦੇ ਚਾਰ ਪੈਸੇ ਬਣ ਜਿਆ ਕਰਨਗੇ।
ਇਹ ਤੇ ਗੱਲ ਠੀਕ ਆ ਤੁਹਾਡੀ। ਤੁਸੀਂ ਆਪ ਹੀ ਇਦਾਂ ਕਰਿਓ, ਦੁਕਾਨ ਤੇ ਜਾ ਕੇ ਨਾ ਬੁਟੀਕ ਤੇ ਕਹਿ ਦਿਓ ਫਿਰ।
ਨਹੀਂ, ਮੈਂ ਫਿਰ ਮੈਂ ਜਾਣੀ ਸ਼ਾਮਾਂ ਨੂੰ ਜਾਣੀ।
ਫਿਰ ਇੱਕ ਅਲੱਗ ਮੁੰਡਾ ਅਰੇਂਜ ਕਰਨਾ ਪੈਣਾ ਨਾ ਸਾਨੂੰ, ਉਹ ਤੇ ਆਪਣਾ ਕੰਮ ਕਰਦੇ ਆ, ਉਹ ਕਿੱਦਾਂ ਜਾਣਗੇ? ਕੋਈ ਛੋਟਾ ਜਿਹਾ ਬੱਚਾ ਹੋਵੇ ਜਿੱਦਾਂ।
ਨਾ ਪੁੱਤ, ਛੋਟਾ ਜਿਹਾ ਬੱਚਾ ਕਿਉਂ? ਜਿੰਨੀ ਬਾਹਰ ਗਰਮੀ ਪੈਣ ਡਈ ਆ, ਅੱਜ ਵੇਖ ਪਚਵੰਜਾ ਸਤਵੰਜਾ ਡਿਗਰੀ ਟੈਂਪਰੇਚਰ ਹੈਗਾ ਈ।
ਹਾਂ ਮੰਮੀ। ਤੇ ਫੇਰ ਮੰਮੀ ਜੇ ਉਹ ਇਦਾਂ ਲੋਕਾਂ ਦੇ ਘਰਾਂ 'ਚ ਕੱਪੜੇ ਦੇਣ ਜਾਣਗੇ ਤੇ ਉਹ ਆਪਣਾ ਕੰਮ ਕਿਹੜੇ ਵੇਲੇ ਕਰਨਗੇ?
ਅਹ ਕੀ ਮੁੰਡੇ ਦਾ ਨਾਂ ਈ? ਮਨਪ੍ਰੀਤ, ਮਨਦੀਪ।
ਮਨਦੀਪ।
ਇੰਜ ਕਰ, ਤੂੰ ਉਹਨੂੰ ਕਹਿ ਕੋਈ ਸਾਨੂੰ ਮੁੰਡਾ ਲੱਭ ਕੇ ਦੇ, ਨਾਲੇ ਗਾਹਕ ਖੁਸ਼ ਹੋ ਜਾ ਕਰਨਗੇ, ਠੀਕ ਹੈ ਨਾ?
ਹਾਂਜੀ ਹਾਂਜੀ ਮੰਮੀ, ਨਾਲੇ ਫਲੀਆਂ।
ਨਾਲੇ ਪੁੰਨ ਨਾਲੇ ਫਲੀਆਂ। ਅੱਛਾ, ਨਾਲੇ ਦੂਜੀ ਗੱਲ ਸੁਣ ਮੇਰੀ ਕਿ ਉਹ ਤੇਰੇ ਗਾਹਕ ਦਾ ਫੋਨ ਆਇਆ ਸੀ, ਕੋਈ ਪਾਕਿਸਤਾਨੀ ਤੂੰ ਲਿਆਂਦੇ ਹੋਣੇ ਸੂਟ, ਤੇ ਉਹ ਕਹਿੰਦੇ ਚਾਰ ਸੂਟ ਸਾਨੂੰ ਵੱਖੋ ਵੱਖਰੇ ਰੰਗਾਂ ਦਾ ਲਿਆ ਦਿਓ।
ਹਾਂਜੀ।
ਉਹ ਤੈਨੂੰ ਪਤਾ ਦੋ ਦਰਾਣੀ ਜਠਾਣੀਆਂ ਈ ਤੇ ਦੋ ਨਨਾਣਾਂ ਈ, ਉਹ ਕਹਿੰਦੇ ਰਹਿਣ ਆਏ ਆ ਤੇ ਸਾਨੂੰ ਇੱਕੋ ਜਿਹੇ ਕੱਪੜੇ ਚਾਹੀਦੇ ਆ, ਰੰਗ ਥੋੜਾ ਬਹੁਤਾ ਫਰਕ ਹੋ ਜੇ।
ਕੋਈ ਗੱਲ ਨਹੀਂ ਮੰਮੀ, ਜਾਵਾਂਗੇ ਮਾਰਕੀਟ, ਤੁਸੀਂ ਵੀ ਮੇਰੇ ਨਾਲ ਹੀ ਚੱਲ ਜਿਓ, ਥੋੜੀ ਪਸੰਦ ਜੀ ਹੋ ਜੂਗੀ।
ਆ ਭੈਣਾ ਹੱਥ ਜੜਾਈ, ਇੰਨੀ ਗਰਮੀ 'ਚ ਮੈਨੂੰ ਨਾ ਕਹਿ।
ਤੇ ਮੰਮੀ ਫਿਰ ਮੈਂ ਇਕੱਲੀ ਕਿੱਦਾਂ? ਤੇ ਤੁਹਾਨੂੰ ਪਤਾ ਤੁਹਾਡੀ ਪਸੰਦ ਬੜੀ ਵਧੀਆ ਵਾ ਤੇ ਉਹਨਾਂ ਨੂੰ ਪਸੰਦ ਵੀ ਆ ਜਾਣੇ ਆ, ਤੇ ਤੁਸੀਂ ਮੇਰੇ ਨਾਲ ਹੀ ਚੱਲਿਓ, ਆਪਾਂ ਠੰਡੇ ਠੰਡੇ ਚੱਲ ਜਾਂਗੇ ਸ਼ਾਮ ਨੂੰ।
ਵਿਮਲ, ਇੱਕ ਗੱਲ ਮੈਨੂੰ ਚੇਤੇ ਆਣ ਡਈ ਇੱਥੇ ਬੈਠੀ ਨੂੰ।
ਕੀ ਮੰਮੀ?
ਆ ਥੋੜੇ ਦਿਨਾਂ ਦੀ ਗੱਲ ਈ, ਹਜੇ ਤੋਂ ਸਰਦੀਆਂ ਮੁੱਕੀਆਂ ਵੀ ਨਹੀਂ ਸੀ, ਹਜੇ ਗਰਮੀ ਚਾਲੂ ਹੋਈ ਸੀ ਹੈਂ। ਤੇ ਵੇਖ ਲਾ, ਉਦੋਂ ਸੋਚੀਦਾ ਸੀ ਘਰ ਇੱਕ ਪੱਖਾ ਸੀ, ਬੱਤੀ ਵੀ ਨਹੀਂ ਸੀ ਆਂਦੀ, ਗਰਮੀ 'ਚ ਗੁਜ਼ਾਰਾ ਕਰੀਦਾ ਸੀ, ਉਦੋਂ ਗੁਜ਼ਾਰਾ ਕਰ ਲਈਦਾ ਸੀ।
ਕੀ ਹੋਇਆ?
ਆਹ ਹੁਣ ਬਾਬਾ ਜੀ ਦੀ ਕਿਰਪਾ ਨਾਲ ਏਸੀ ਵੀ ਲੱਗੀ, ਤਦ ਵੀ ਸਾਨੂੰ ਗਰਮੀ ਲੱਗਣ ਡਈ ਆ। ਸਰੀਰ ਦੀ ਗੱਲ ਹੀ ਨਾ, ਸੋਲ ਬਣਾ ਲਿਆ।
ਉਹੀ ਨਾ ਮੰਮੀ, ਸੋਲ ਹੋ ਜਾਂਦੇ ਆ ਸਰੀਰ। ਜਿੰਨੇ ਆਪਾਂ ਸੁੱਖ ਲੈਨੇ ਆ ਉਨੇ ਸਰੀਰ ਬਾਅਦ ਚੋਂ ਸਾਨੂੰ ਅਹੀਂ ਔਖੇ ਹੋਣਾ ਵਾ। ਹੁਣ ਵੇਖੋ, ਸਾਡੇ ਕੋਲ ਏਸੀ ਥੱਲੇ ਉੱਥੇ ਸਾਰਾ ਦਿਨ ਰਹੀਦਾ ਵਾ ਤੇ ਹੁਣ ਨਿਕਲਣ ਨੂੰ ਜੀ ਨਹੀਂ ਕਰਨ ਡਿਆ, ਤੇ ਵੀ ਕਿ ਸ਼ਾਮਾਂ ਨੂੰ ਇਹ ਬੁਟੀਕ ਖੋਲਿਆ ਕਰੀਏ।
ਚੱਲ ਪੁੱਤ, ਬੁਟੀਕ ਵੀ ਖੋਲਣੀ ਜ਼ਰੂਰੀ ਆ। ਜੇ ਦੁਕਾਨ ਦਾ ਸ਼ਟਰ ਬੰਦ ਹੋਊਗਾ ਨਾ, ਤੇ ਗਾਹਕਾਂ ਨੇ ਤੇ ਇਹੋ ਹੀ ਕਹਿਣਾ ਕਿ ਅਰੇ ਦੁਕਾਨ ਬੰਦ ਕਰ ਗਏ।
ਹਾਂ ਮੰਮੀ, ਇਹ ਤੇ ਗੱਲ ਹੈਗੀ ਆ। ਨਾਲੇ ਦੋ ਚਾਰ ਦਿਨ ਕਰਾਂਗੇ ਨਾ, ਆਪੇ ਉਹਨਾਂ ਨੂੰ ਪਤਾ ਲੱਗ ਜਾਣਾ ਵਾ ਕਿ ਸ਼ਾਮ ਨੂੰ ਖੋਲਦੇ ਆ।
ਅੱਛਾ, ਉਹ ਰਾਜੂ ਨੇ ਕੀ ਸਿਖਾਇਆ ਹੋਇਆ ਹੈ? ਗਰੁੱਪਾਂ 'ਚ ਪਾ ਦੋ ਕੰਦਾ, ਗਰੁੱਪਾਂ 'ਚ ਪਾ ਦੋ, ਲਿਖ ਕੇ ਪਾ ਦੋ।
ਆਹੋ। ਹਾਂਜੀ ਮੰਮੀ।
ਅੱਛਾ ਮੇਰੀ ਗੱਲ ਸੁਣ, ਮੈਂ ਇੰਨੀਆਂ ਤੇਰੇ ਨਾਲ ਗੱਲਾਂ ਕਰੀ ਜਾਣ ਡਈ ਆ ਤੇ ਤੇਰਾ ਮੇਰੀ ਗੱਲ ਵੱਲੇ ਕੋਈ ਇੰਨਾ ਧਿਆਨ ਹੀ ਨਹੀਂ, ਉਦਾਸ ਹੋਈ ਪਈ ਆ, ਕੀ ਗੱਲ ਆ? ਕਿਤੇ ਰਾਜੂ ਨੇ ਤੇਰੇ ਕੋਈ ਗੱਲ ਕਹੀ?
ਨਹੀਂ ਨਹੀਂ ਮੰਮੀ, ਉਹਨਾਂ ਨੇ ਮੇ- ਮੈਨੂੰ ਕੀ ਕਹਿਣਾ ਵਾ, ਉਹ ਤੇ ਮੈਨੂੰ ਕਦੀ ਕੁਝ ਵੀ ਨਹੀਂ ਕਹਿੰਦੇ, ਤੁਹਾਨੂੰ ਪਤਾ ਹੀ ਆ। ਮੇਰਾ ਨਾ ਮਨ ਅੱਜ ਨਾ ਦੁਖੀ ਜਿਹਾ ਸੀ, ਤੁਹਾਨੂੰ ਪਤਾ ਅੱਜ ਮੈਂ ਹੁਣੇ ਲੰਮੇ ਪਈ ਸੀ ਤੇ ਮੈਨੂੰ ਨਾ ਸੁਪਨਾ ਚੰਗਾ ਨਹੀਂ ਆਇਆ। ਇਦਾਂ ਲੱਗਾ ਜਿਵੇਂ ਨਾ ਮੇਰੇ ਪੇਕਿਆਂ ਦੇ ਕੋਈ ਪਰੇਸ਼ਾਨੀ ਆ। ਮੈਨੂੰ ਇਹੀ ਟੈਨਸ਼ਨ ਲੱਗੀ ਆ ਕਿ ਸਭ ਕੁਝ ਠੀਕ ਹੋਵੇ, ਕੋਈ ਗੱਲ ਨਾ ਐਸੀ ਹੋਵੇ।
ਪੁੱਤਰ, ਮੈਂ ਤਾਂ ਤੈਨੂੰ ਬੜੀ ਦੇਰ ਦਾ ਕਿਹਾ, ਜਾ ਆਪਣੇ ਘਰ, ਧੀਆਂ ਕਦੀ ਮਾਂ ਪਿਓ ਨਾਲ ਨਾਰਾਜ਼ ਨਹੀਂ ਹੋ ਸਕਦੀਆਂ। ਤੇ ਕੋਈ ਜਾ ਤੇ ਸਹੀ, ਭਰਾ ਤੇ ਨੇ ਬੇਸ਼ੱਕ ਜੋ ਮਰਜ਼ੀ ਕਿਹਾ, ਭਾਬੀ ਨੇ ਜੋ ਮਰਜ਼ੀ ਕਿਹਾ, ਪਰ ਤੈਨੂੰ ਉਸ ਘਰੋਂ ਕੋਈ ਕੱਢ ਨਹੀਂ ਸਕਦਾ। ਉਹ ਤੇਰੀ ਮਾਂ ਦਾ ਘਰ ਆ ਪੁੱਤ। ਤੇ ਨਾਲੇ ਮੇਰੀ ਗੱਲ ਸੁਣ, ਆ ਭੈਣ ਭਰਾਵਾਂ ਦੀਆਂ ਗੱਲਾਂ ਦਾ ਕਾਹਦਾ ਬੁਰਾ ਮਨਾਉਣਾ?
ਮੰਮੀ।
ਤੂੰ ਤਾਂ ਆਪ ਨਹੀਂ ਜਾਣ ਡਈ, ਸਾਲ ਹੋ ਚੱਲਿਆ ਤੈਨੂੰ ਗਈ ਨੂੰ।
ਨਹੀਂ ਮੰਮੀ, ਮੇਰਾ ਮਨ ਹੀ ਨਹੀਂ ਕਰਦਾ ਉੱਥੇ ਜਾਣ ਨੂੰ, ਪਰ ਮੇਰਾ ਮਨ ਦੁਖੀ ਵੀ ਬਹੁਤ ਆ ਕਿ ਸਭ ਕੁਝ ਉੱਥੇ ਠੀਕ ਹੋਵੇ। ਮੈਂ ਇਹ ਨਹੀਂ ਚਾਹੁੰਦੀ ਕਿ ਜੇ ਮੇਰੇ ਭੈਣ ਭਰਾਵਾਂ ਨੇ ਮੇਰੇ ਨਾਲ ਇਦਾਂ ਕੀਤਾ ਵਾ ਤੇ ਉਹ ਦੁਖੀ ਹੋਣ। ਮੈਂ ਇਸੇ ਗੱਲੋਂ ਖੁਸ਼ ਆ ਕਿ ਆਪਣੇ ਘਰ ਨਾ ਖੁਸ਼ ਰਹਿਣ ਬਸ, ਉਹਨਾਂ ਨੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਨਾ ਹੋਵੇ। ਪਰ ਦੋ ਚਾਰ ਦਿਨਾਂ ਤੋਂ ਨਾ ਮੈਨੂੰ ਜਿੱਦਾਂ ਮਹਿਸੂਸ ਜਿਹਾ ਹੋਣ ਦਿਆ ਵਾ ਕਿ ਉੱਥੇ ਨਾ ਕੁਝ ਠੀਕ ਨਹੀਂ ਆ। ਪਤਾ ਨਹੀਂ ਕਿਉਂ ਮੰਮੀ, ਇਹ ਗੱਲ ਮੇਰੀ ਨਾ ਗਲਤੀ ਹੋਵੇ।
ਤੇ ਜੇ ਮੈਂ ਤੈਨੂੰ ਕਹਿੰਨੀ ਤੂੰ ਚਲੀ ਜਾ, ਤੂੰ ਜਾਂਦੀ ਵੀ ਨਹੀਂ। ਇੰਜ ਕਰਾਂ, ਮੈਂ ਨਾ ਜਾਵਾਂ ਬਹਾਨੇ ਚ ਨਾ।
ਨਹੀਂ ਨਹੀਂ ਮੰਮੀ, ਤੁਸੀਂ ਤੇ ਬਿਲਕੁਲ ਨਹੀਂ ਨਾ ਉੱਥੇ ਜਾਣਾ। ਮੈਨੂੰ ਉਹ ਗੱਲਾਂ ਭੁੱਲੀਆਂ ਨਹੀਂ ਅਜੇ।
ਫੇਰ ਤੇਰਾ ਵਹਿਮ ਕਿਸ ਤਰ੍ਹਾਂ ਕੱਢਿਆ ਜਾਵੇ? ਤੂੰ ਇੰਜ ਕਰ ਖਾਂ, ਕਹਿਣੀ ਤੇ ਨਹੀਂ ਸੀ ਮੈਨੂੰ ਗੱਲ ਚਾਹੀਦੀ ਆ। ਗੁਰਪ੍ਰੀਤ ਨੂੰ ਇਹੋ ਜਿਹੀ ਆਦਤ ਆ, ਤੂੰ ਉਹਨੂੰ ਫੋਨ ਕਰ ਲੈ ਹਾਂ। ਤੂੰ ਤਾਂ ਉਹਦੇ ਨਾਲ ਗੱਲਬਾਤ ਕਰਨੀ ਵੀ ਛੱਡੀ ਹੋਈ ਆ ਤੇ ਨਾ ਉਹ ਵੜਦੀ ਆ।
ਉਹੀ ਨਾ ਮੰਮੀ, ਉਹਨੇ ਤਾਂ ਕਦੀ ਬਾਤ ਹੀ ਨਹੀਂ ਪੁੱਛੀ। ਤੁਹਾਨੂੰ ਪਤਾ ਹੀ ਆ ਵੀ ਕਦੀ ਆਈ ਨਹੀਂ ਉਹ ਉੱਥੇ ਬੁਟੀਕ ਤੇ। ਆਈ ਆਈ ਬੰਦਾ ਖੁਸ਼ ਹੁੰਦਾ ਵਾ ਕਿ ਇੰਨੇ ਚਿਰ ਬਾਅਦ ਮੇਰੀ ਭੈਣ ਮੈਨੂੰ ਮਿਲੀ ਆ, ਪਰ ਨਾ ਹੋਰ ਚਾਰ ਗੱਲਾਂ ਸੁਣਾ ਕੇ ਤੇ ਗਾਂਹ ਗਈ। ਇਹੋ ਜਿਹੀ ਭੈਣਾਂ ਨੂੰ ਮੈਂ ਕੀ ਫੋਨ ਕਰਾਂ?
ਤੇ ਵਿਮਲ, ਇਹ ਵੀ ਤੇ ਹੋ ਸਕਦਾ ਆਪਾਂ ਤੇ ਹੁਣ ਇੱਥੇ ਰਹਿਣ ਲੱਗ ਪਏ ਆ, ਕੀ ਪਤਾ ਸਾਡੇ ਪੁਰਾਣੇ ਘਰ ਨਾ ਜਾਂਦੇ ਹੁਣ।
ਮੰਮੀ ਜੀ, ਫੋਨ ਤੇ ਉਹੀ ਆ ਨਾ ਸਾਡੇ ਕੋਲ, ਨੰਬਰ ਤੇ ਉਹੀ ਆ ਨਾ, ਫੋਨ ਤੇ ਕਰ ਹੀ ਸਕਦੇ ਆ ਨਾ ਕਿ ਅਸੀਂ ਆਏ ਆ ਤੁਹਾਡੇ ਘਰ ਇੱਥੇ ਤੇ ਤੁਸੀਂ ਕਿੱਥੇ ਜੇ?
ਪੁੱਤ, ਸਾਰਾ ਕੁਝ ਤੇ ਉਹੀ ਹੈ, ਬਸ ਦਿਨ ਬਦਲ ਗਏ ਤੇ ਦਿਲ ਬਦਲ ਗਏ। ਇਹ ਚੀਜ਼ ਦਾ ਫਰਕ ਹੈ ਪੁੱਤ, ਦਿਲ ਬਦਲ ਗਏ। ਜੇ ਦਿਲ ਅੱਜ ਉਹੀ ਹੁੰਦੇ ਨਾ ਤੇ ਇਹ ਚੀਜ਼ਾਂ ਵਿੱਚ ਆਣੀਆਂ ਹੀ ਨਹੀਂ ਸੀ। ਬਾਕੀ ਪੁੱਤ ਤੇਰੀ ਮਰਜ਼ੀ ਹੈ, ਮੈਂ ਤਾਂ ਫਿਰ ਤੈਨੂੰ ਕਹਿਣ ਡਈ ਆਂ, ਜਾ ਆਪਣੇ ਘਰ ਚੱਲ, ਤੂੰ ਭਰਾ ਭਰਜਾਈ ਨੂੰ ਛੱਡ ਪਰਾਂ, ਆਪਣੀ ਮਾਂ ਨੂੰ ਮਿਲ ਲਿਆ। ਮਾਂ ਦੀਆਂ ਕੀ ਪਤਾ ਆਂਦਰਾਂ ਕਿੰਨੀਆਂ ਤੜਫਦੀਆਂ ਹੋਣੀਆਂ ਕਿ ਮੇਰੀ ਧੀ ਘਰੇ ਆਵੇ। ਹੋ ਸਕਦਾ ਕਿ ਤੇਰੀ ਭਰਜਾਈ ਨਾ ਚਾਹੁੰਦੀ ਹੋਵੇ ਕਿ ਤੇਰੀ ਮਾਂ ਤੇਰੇ ਨਾਲ ਮਿਲੇ।
ਮੰਮੀ ਜੀ, ਇਹ ਤੇ ਸਭ ਗੱਲਾਂ ਹੀ ਆ। ਜੇ ਮੰਮੀ ਜੀ ਚਾਹਣ ਤੇ ਉਹ ਮੇਰੇ ਕੋ ਆ ਨਹੀਂ ਸਕਦੇ? ਉਹਨਾਂ ਨੂੰ ਇਹ ਥੋੜੀ ਆ ਕਿ ਬੰਨ ਲਿਆ ਵਾ ਭਾਬੀ ਨੇ ਰੱਸੀ ਨਾਲ ਕਿ ਉਹ ਆ ਨਹੀਂ ਸਕਦੇ।
ਪੁੱਤ, ਜਾਂ ਤੇ ਇਹ ਗੱਲਾਂ ਉਹ ਦੱਸ ਸਕਦੇ, ਇਹ ਤਾਂ ਗੱਲਾਂ ਤੇ ਵਹਿਮ ਸਾਡੇ ਦਿਮਾਗ 'ਚ ਆਈ ਜਾਣੇ ਆ, ਕਿਉਂ ਨਹੀਂ ਆਉਂਦੇ, ਆਪਾਂ ਨਹੀਂ ਜਾਂਦੇ। ਇਹ ਤਾਂ ਉਹਨਾਂ ਦੀਆਂ ਦਿਲ ਦੀਆਂ ਉਹ ਜਾਣਨ, ਆਪਾਂ ਤੇ ਆਪਣੇ ਦਿਲ ਦੀਆਂ ਜਾਣਦੇ ਹੀ ਆ ਨਾ ਪੁੱਤ।
ਚਲੋ ਕੋਈ ਗੱਲ ਨਹੀਂ ਮੰਮੀ, ਵੇਖਦੀ ਆ ਥੋੜੇ ਦਿਨ, ਫਿਰ ਵੇਖਾਂਗੇ ਕੀ ਕਰਨਾ ਵਾ।
ਚੱਲ ਪੁੱਤ, ਤੇਰੀ ਮਰਜ਼ੀ। ਚੱਲ ਲਿਆ ਤੇ ਮੈਂ ਹੋ ਕੇ ਆਵਾਂ ਬੁਟੀਕ ਤੋਂ।
ਬੈਲ ਤੇ ਜਾਣ ਡਈ ਆ, ਮੰਮੀ ਜੀ ਫੋਨ ਕਿਉਂ ਨਹੀਂ ਚੁੱਕਣ ਡੇ? ਪਤਾ ਨਹੀਂ ਕਿੱਧਰ ਚਲ ਗਏ ਆ, ਦੱਸ ਕੇ ਵੀ ਨਹੀਂ ਗਏ। ਹਾਂਜੀ, ਕੌਣ? ਆ ਜਾਓ ਆਂਟੀ।
ਉਹ ਤੂੰ ਫੋਨ ਗੱਲ ਤੇ ਕਰ ਲੈ ਕੋ ਕਿੰਨੇ ਮੈਂ ਮਾਰ ਕਦੋਂ ਦਾ ਕੁੰਡਾ ਖੜਕਾਉਣ ਡਈ ਬਾਹਰ ਦਾ, ਕਿ ਜਾਣ ਕੇ ਨਹੀਂ ਗੱਲ ਸੁਣਦੇ ਤੁਸੀਂ ਹੁਣ।
ਨਹੀਂ ਨਹੀਂ ਆਂਟੀ ਜੀ, ਮੈਂ ਨਾ ਫੋਨ ਕਰਦੀ ਪਈ ਸੀ ਮੰਮੀ ਜੀ ਨੂੰ, ਉਹ ਪਤਾ ਨਹੀਂ ਕਿੱਧਰ ਚਲ ਗਏ ਆ, ਦੱਸ ਕੇ ਨਹੀਂ ਗਏ ਸੀ ਤੇ ਮੈਂ ਉਹਨਾਂ ਨੂੰ ਵੇਖਣ ਡਈ ਸੀ ਬਸ। ਮੈਂ ਤੇ ਸੁਣਿਆ ਹੀ ਨਹੀਂ ਕਿ ਤੁਸੀਂ ਆਏ ਹੋ।
ਮੈਂ ਕਦੋਂ ਦੀ ਬੂਹਾ ਖੜਕਾਉਣ ਡਈ ਬਾਹਰ।
ਹੋਰ ਸੁਣਾਓ ਆਂਟੀ, ਠੀਕ ਠਾਕ ਸਭ ਪਰਿਵਾਰ?
ਸਭ ਠੀਕ ਆ, ਤੂੰ ਸੁਣਾ ਤੂੰ।
ਹਾਂਜੀ, ਮੈਂ ਵੀ ਵਧੀਆ।
ਹੋਰ ਹੋਇਆ ਪੈਸਿਆਂ ਦਾ ਜੁਗਾੜ ਕੋਈ ਨਹੀਂ ਕੋਈ?
ਬਸ ਆਂਟੀ ਜੀ, ਥੋੜੇ ਜਿਹੇ ਦਿਨ ਦੇ ਦਿਓ ਮੈਨੂੰ, ਬਸ ਇੱਕ ਦੋ ਦਿਨ ਹੁਣ।
ਅਜੇ ਵੀ ਇੱਕ ਦੋ ਦਿਨ ਬਾਕੀ ਆ। ਅਸੀਂ ਘਰ ਮਨ ਛੱਤੜਾ ਵਾ, ਇੱਟਾਂ ਸਟਾਈਆਂ ਵਾ, ਸੀਮਟ ਬਜਰੀ ਮੰਗਾਉਣਾ, ਸਾਨੂੰ ਪੈਸਿਆਂ ਦੀ ਬਹੁਤ ਲੋੜ ਸੀ।
ਮੈਨੂੰ ਪਤਾ ਆਂਟੀ ਜੀ, ਕਿੱਟੀ ਮੇਰੇ ਵੱਲ ਦੋ ਚੱਕਰ ਮਾਰ ਕੇ ਗਈ ਆ। ਉਹਨੇ ਮੈਨੂੰ ਕਿਹਾ ਸੀ ਕਿ ਮੈਨੂੰ ਹਰ ਹਾਲਤ 'ਚ ਪੈਸੇ ਚਾਹੀਦੇ ਆ। ਮੈਂ ਉਹਨੂੰ ਵੀ ਆਂਟੀ ਜੀ ਉਦਣ ਇੰਨੀ ਗੱਲ ਕਹੀ ਸੀ ਵੀ ਮੈਨੂੰ ਬਸ ਥੋੜੇ ਜਿਹੇ ਦਿਨ ਦੇ ਦੇ ਤੇ ਮੈਂ ਸਭ ਤੋਂ ਪਹਿਲੇ ਤੇਰੇ ਪੈਸੇ ਦਊਂਗੀ। ਨਾਲੇ ਆਂਟੀ ਵੇਖੋ, ਮੈਂ ਉਦਣ ਉਹਨੂੰ ਵੀ ਇਹੋ ਗੱਲ ਸਮਝਾਈ ਸੀ ਵੀ ਤੁਹਾਂ ਕਿਹੜੇ ਮੈਨੂੰ ਪੈਸੇ ਫੜਾਏ ਆ ਵੀ ਜਿਹੜੇ ਮੈਂ ਮਾਰ ਗਈ ਆ। ਅਗਲੇ ਪਾਸੇ ਉਹ ਕਢਾਉਣੇ ਪਤਾ ਕਿੰਨੇ ਔਖੇ ਆ। ਹੁਣ ਮੈਂ ਲਾਉਣੀ ਆ ਕੋਈ ਜੁਗਾੜ, ਕੋਈ ਕੋਈ ਹੌਸਲਾ ਕਰ ਲਓ ਥੋੜੇ ਦਿਨ, ਮੈਂ ਆਪਣੇ ਕੋਲੋਂ ਦੇ ਦਿੰਨੀ ਆ।
ਪਤਾ ਮੇਰਾ ਮੁੰਡਾ ਕਿੰਨਾ ਕਾਹਲਾ, ਕਿੰਨਾ ਗੁੱਸੇ 'ਚ ਬੋਲਣ ਡਿਆ ਸੀ। ਆਂਦਾ ਮੈਂ ਹੋ ਕੇ ਆਉਣਾ, ਕਿਸ ਤਰ੍ਹਾਂ ਨਹੀਂ ਪੈਸੇ ਮਿਲਦੇ, ਅਸੀਂ ਤੇ ਪਾਈ ਪਾਈ ਕਢਾਵਾਂਗੇ। ਤੇ ਮੈਂ ਕਿਹਾ ਨਹੀਂ ਪੁੱਤ ਤੂੰ ਨਾ ਜਾ, ਮੈਂ ਹੋ ਕੇ ਆਉਣੀ ਹੁਣ। ਕਿੱਟੀ ਤਾਂ ਹੋ ਗਈ ਹੈ ਨਾ, ਤੇ ਹੁਣ ਮੈਂ ਮੈਂ ਹੋ ਕੇ ਆਉਣੀ, ਇਹਨੂੰ ਪੁੱਛ ਕੇ ਆਉਣੀ ਚੰਗੀ ਤਰ੍ਹਾਂ।
ਹਾਂਜੀ,
ਸਾਡੇ ਨਾ ਪੈਸੇ ਛੇਤੀ ਤੋਂ ਛੇਤੀ ਦੇ ਦਿਓ, ਜ਼ਿਆਦਾ ਟਾਈਮ ਨਾ ਪਾਓ, ਅਸੀਂ ਕੰਮ ਰੰਭਿਆ ਵਾ ਪੂਰਾ ਕਰਨਾ ਵਾ।
ਮੈਨੂੰ ਪਤਾ ਆਂਟੀ ਜੀ, ਉਹਨੇ ਵੀ ਉਦਣ ਮੈਨੂੰ ਦੱਸਿਆ ਸੀ ਕਿ ਘਰੇ ਮਿਸਤਰੀ ਲੱਗੇ ਆ। ਮੈਨੂੰ ਬੜਾ ਫਿਕਰ ਆ ਤੁਹਾਡੇ ਪੈਸਿਆਂ ਦਾ, ਤੁਹਾਡੇ ਨਾਲੋਂ ਵੱਧ ਮੈਨੂੰ ਚਿੰਤਾ ਲੱਗੀ ਆ। ਆ ਮੰਮੀ ਜੀ ਨੂੰ ਪੁੱਛ ਕੇ ਵੇਖ ਲਿਓ ਕਿ ਮੈਂ ਕਿੰਨੀ ਟੈਨਸ਼ਨ ਲੈਣ ਡਈ ਆ। ਸਾਡਾ ਦੋਨਾਂ ਜਾਣੀਆਂ ਦਾ ਪਤਾ ਕਿੰਨਾ ਪਿਆਰ ਆ ਤੇ ਏਦਾਂ ਫਿੱਕ ਪੈਂਦੀ ਆ। ਮੈਨੂੰ ਤਾਂ ਪਤਾ ਨਹੀਂ ਵੀ ਉਹਨੇ ਏਦਾਂ ਕਰਨਾ, ਨਹੀਂ ਤੇ ਮੈਂ ਪਵਾਉਣੀ ਨਹੀਂ ਸੀ।
ਅਸੀਂ ਤੇ ਤੇਰੇ ਮੂੰਹ ਨੂੰ ਪਾਈ ਕਮੇਟੀ, ਨਹੀਂ ਤੇ ਪਾਉਣੀ ਨਹੀਂ ਸੀ ਅਸੀਂ। ਪੈਸੇ ਪੁੱਤ ਥੋੜੇ ਥੋੜੀ ਆ, ਪੈਸੇ ਕਿੰਨੇ ਆ, ਰਾਤ ਨੀਂਦ ਨਹੀਂ ਆਉਂਦੀ ਸੋਚੀਏ ਤੇ।
ਮੈਨੂੰ ਪਤਾ ਆਂਟੀ ਜੀ, ਮੇਰੇ ਵੀ ਤੇ ਉਹਨੇ ਮਾਰੇ ਆ, ਦਸ ਲੱਖ ਰੁਪਈਆ ਮਾਰ ਗਈ ਆ, ਖਾ ਕੇ ਤੇ ਡਕਾਰ ਮਾਰਿਆ ਉਹਨੇ।
ਅਸੀਂ ਤੇ ਨਹੀਂ ਉਹ ਡਕਾਰ ਮਾਰਨ ਦੇਣਾ, ਅਸੀਂ ਤੇ ਪੈਸਾ ਪੈਸਾ ਕਢਾਉਣਾ ਹੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਦਿਓ, ਉਹ ਦੇਣਾ ਪੈਣਾ ਤੁਹਾਨੂੰ। ਇਹ ਸੋਚੋਗੇ ਨਾ ਅਸੀਂ ਪੈਸੇ ਮਾਰ ਕੇ ਬਹਿ ਜਾਂਗੇ ਉਹਦੇ ਵਾਂਗੂ, ਉਹ ਗੱਲ ਨਹੀਂ ਜੇ ਬਣਨੀ।
ਨਹੀਂ ਨਹੀਂ ਆਂਟੀ, ਅਸੀਂ ਕਿਉਂ ਮਾਰਨੇ ਕਿਸੇ ਦੇ ਪੈਸੇ? ਸਾਨੂੰ ਕਿਹੜਾ ਬਚ ਜਾਣੇ ਆ ਕਿਸੇ ਦੇ ਮਾਰ ਕੇ? ਅਸੀਂ ਤੇ ਆਪਣੇ ਪੈਸਿਆਂ ਨੂੰ ਤਰਲੇ ਲੈਂਦੇ ਫਿਰਨ ਡਏ ਆ। ਪਰ ਚਲੋ ਕੋਈ ਗੱਲ ਨਹੀਂ, ਆਪਣਿਆਂ ਦੀ ਤੇ ਕੋਈ ਗੱਲ ਨਹੀਂ, ਪਰ ਤੁਹਾਡੇ ਤੇ ਦੇਣੇ ਬਣਦੇ ਆ ਨਾ। ਇਹ ਤੇ ਵੀ ਮੈਂ ਤੇ ਆਂਟੀ ਵਿੱਚ ਜਾਮਣੀ ਭਰ ਕੇ ਫਸ ਗਈ ਆ। ਮੈਂ ਕੀ ਕਰਾਂ ਦੱਸੋ, ਮੇਰੇ ਤੇ ਕੀ ਬੀਤਣ ਡਈ, ਮੇਰੇ ਤੇ ਆਪਣੇ ਖਾ ਗਈ ਉਹ।
ਉਹ ਤਾਂ ਅਸੀਂ ਤਾਂ ਤੇਰੇ ਕਿਹਾ ਹੀ ਪਾਈ, ਅਸੀਂ ਉਹਨੂੰ ਥੋੜੀ ਜਾਣਦੇ ਆ, ਅਸੀਂ ਤਾਂ ਤੈਨੂੰ ਜਾਣਦੇ ਆ।
ਤਾਈਓ ਮੈਂ ਤੁਹਾਨੂੰ ਕਹਿਣ ਡਈ ਆ ਵੀ ਮੈਂ ਤੁਹਾਡੇ ਪੈਸੇ ਦਊਂਗੀ, ਮੈਨੂੰ ਬਸ ਹੁਣ ਇੱਕ ਦੋ ਦਿਨ ਦੇ ਦਿਓ।
ਵੇਲਾ ਮੈਨੂੰ ਦੁਬਾਰਾ ਨਾ ਆਉਣਾ ਪਵੇ, ਫੇਰ ਹੋਰ ਨਾ ਹੋਵੇ ਵੀ ਮੇਰਾ ਗੁੱਸੇ 'ਚ ਮੁੰਡਾ ਆ ਕੇ ਵੱਧ ਘੱਟ ਬੋਲ ਜਾਏ, ਫੇਰ ਨਾ ਆਖੀ।
ਨਹੀਂ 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 ਆਂਟੀ, ਨਹੀਂ ਨਹੀਂ, ਮੁੰਡੇ ਨੂੰ ਨਾ ਭੇਜਿਓ। ਪਤਾ ਕੀ ਆ, ਮੈਂ ਉਦਣ ਕਿੱਟੀ ਨੂੰ ਵੀ ਆਹ ਚੀਜ਼ ਸਮਝਾਈ ਸੀ ਕਿ ਇੱਧਰ ਰਣਜੀਤ ਦਾ ਵੀ ਸੁਭਾਅ ਗਰਮ ਆ ਤੇ ਮੈਨੂੰ ਪਤਾ ਕਿ ਅਸੀਂ ਵਿੱਚ ਜਾਮਣੀ ਭਰੀ ਆ।
ਪਤਾ ਬੰਦਿਆਂ ਬੰਦਿਆਂ 'ਚ ਜੰਗ ਹੋ ਗਿਆ ਨਾ, ਇਹ ਬਹੁਤ ਮੁਸ਼ਕਲ ਹੋ ਜਾਣਾ ਜੇ ਕੰਮ ਨੂੰ ਨਿਬੜਨਾ।
ਕੋਈ ਗੱਲ ਨਹੀਂ ਆਂਟੀ ਜੀ, ਮੈਂ ਆਪੇ ਮੈਨੇਜ ਕਰ ਲਾਂਗੀ।
ਚੱਲ ਫਿਰ ਵੇਖ ਲਵੀਂ, ਫੋਨ ਕਰਦੀ ਮੈਨੂੰ, ਨਹੀਂ ਤੇ ਮੈਂ ਨਾ ਮੈਂ ਚਾਹ ਨਹੀਂ ਪੀਣੀ ਨਾ ਪੁੱਤ, ਚਾਹ ਨਹੀਂ ਪੀਣੀ ਮੈਂ, ਫੋਨ ਕਰਦੀ, ਨਹੀਂ ਤੇ ਮੈਂ ਦੂਜੇ ਦਿਨ ਫੇਰ ਆ ਜਾਣਾ ਈ।
ਬਹਿ ਜਾਓ ਆਂਟੀ, ਮੈਂ ਚਾਹ ਬਣਾਉਣੀ ਆ, ਬਹਿ ਜਾਓ।
ਇਹ ਆਖਦੇ ਖਰੇ ਬਚਾ ਲਾਂਗੇ, ਉਹ ਨਹੀਂ ਹੁਣ ਕੰਮ ਹੋਣਾ।
ਚੰਗਾ ਵਕਤ ਨੂੰ ਫੜੀ ਗਈ ਆ ਮੈਂ, ਕਿੱਥੋਂ ਲਿਆ ਕੇ ਦਵਾਂ ਇੰਨੀ ਰਕਮ, ਸਮਝ ਨਹੀਂ ਲੱਗਣ ਦੀ ਕੋਈ। ਹਾਂ, ਮੰਮੀ ਜੀ ਨੇ ਵੀ ਪਤਾ ਨਹੀਂ ਕਿੰਨੀ ਟੈਨਸ਼ਨ ਲਾਈ, ਪਤਾ ਨਹੀਂ ਦੱਸ ਕੇ ਵੀ ਨਹੀਂ ਗਏ ਵੀ ਚੱਲ ਕਿੱਧਰ ਨੂੰ ਗਏ ਆ। ਕੱਲ ਗਏ ਆ ਉਹਦੇ ਘਰ, ਉਹਨੇ ਕੋਈ ਪੱਲਾ ਹੀ ਨਹੀਂ ਫੜਾਇਆ ਹੈਗਾ ਕਿਸੇ ਗੱਲ ਦਾ। ਆਪਣੀ ਬਕਵਾਸ ਕਰੀ ਗਈ ਕਰੀ ਗਈ ਬਸ, ਇੱਕ ਵਾਰੀ ਨਹੀਂ ਸੁਣਿਆ ਵੀ ਉਹ ਕੀ ਬੀਤਣ ਡਈ ਉਹਨਾਂ ਤੇ, ਮੈਂ ਉਹਨਾਂ ਦੇ ਪੈਸੇ ਦੇ ਦਾਂ। ਚੱਲ ਮੈਂ ਆਪਣੇ ਤੇ ਹੌਸਲਾ ਕਰ ਲੂੰਗੀ, ਜਿਨ੍ਹਾਂ ਦੇ ਦੇਣੇ ਉਹ ਅਗਲੇ ਗੇੜੇ ਮਾਰ ਮਾਰ ਕੇ ਤੇ ਮੇਰਾ ਰਾਹ ਪੋਲਾ ਕੀਤਾ ਪਿਆ ਉਹਨਾਂ ਨੇ। ਹੁਣ ਰਣਜੀਤ ਨੇ ਆਂਟੀ ਵੇਖ ਲਈ ਨਾ ਆਈ ਤੇ ਉਹਨਾਂ ਨੇ ਹੋਰ ਟੈਨਸ਼ਨ 'ਚ ਪੈ ਜਾਣਾ। ਸ਼ੁਕਰ ਹਜੇ ਮੰਮੀ ਜੀ ਘਰ ਨਹੀਂ ਸੀ ਹੈਗੇ।
ਕੋਈ ਗੱਲ ਨਹੀਂ, ਕੁਝ ਤੇ ਕਰਨਾ ਹੀ ਪਊਗਾ। ਕਰਕੇ ਫੋਨ ਪੁੱਛਦੀ ਆ ਉਹਨੂੰ ਕਿ ਬਣਿਆ ਕੁਝ। ਪਤਾ ਨਹੀਂ ਇਹ ਵੀ ਕਿੱਥੇ ਚਲ ਗਈ ਅੱਜ, ਫੋਨ ਹੀ ਨਹੀਂ ਚੁੱਕਣ ਡਈ ਹੈਗੀ। ਇੰਨੇ ਫੋਨ ਲਾਏ ਆ ਸਵੇਰ ਦੇ। ਕੋਈ ਸੁਰ ਪਤਾ ਦੱਸੇ ਮੈਨੂੰ ਕੀ ਬਣਿਆ ਵਾ। ਓਹੋ, ਪਤਾ ਨਹੀਂ। ਹਾਂਜੀ, ਕਿੱਧਰੋਂ?
ਕੀ ਹਾਂਜੀ, ਆ ਕਿੱਧਰ ਫੋਨ ਤੇ ਟੱਕਰੀ ਤੂੰ?
ਕਿਹੜੇ ਫੋਨ ਤੇ ਟੱਕਰੀ ਆ? ਫੋਨ ਤੇ ਕਿਸੇ ਫੋਨ ਲਾਉਣ ਡਈ ਸੀ ਕਿਸੇ ਨੂੰ, ਚੁੱਕਿਆ ਨਹੀਂ ਉਹਨਾਂ ਨੇ।
ਆੜੇ ਫੋਨ ਤੇ
ਮੈਂ ਕਿਹਨੂੰ ਫੋਨ ਤੇ ਕਰ- ਟੱਕਰਨਾ ਵਾ?
ਤੇ ਕੱਲੀ ਗੱਲਾਂ ਕਰੀ ਨਹੀਂ ਫਿਰ।
ਆਹੋ, ਕੱਲੀ ਕਰਨ ਡਈ, ਫੋਨ ਡਈ ਸੀ ਕਿਸੇ ਨੂੰ ਕਰਨ, ਉਹਨੇ ਚੁੱਕਿਆ ਨਹੀਂ ਫੋਨ।
ਕਿਹਨੂੰ?
ਲੈ ਦੱਸ, ਮੇਰੀ ਕੋਈ ਸਹੇਲੀ ਹੋਊਗੀ।
ਸਹੇਲੀ ਹੈ ਤੇ ਫਿਰ ਤੇ ਠੀਕ ਆ। ਮੈਂ ਵੇਖਣ ਦਿਆ ਬੜੇ ਦਿਨਾਂ ਤੋਂ ਆ ਫੋਨ ਤੇ ਕੁਝ ਜ਼ਿਆਦਾ ਨਹੀਂ ਗੱਲਾਂ ਕਰਦੀ ਤੂੰ। ਮੈਂ ਜਦੋਂ ਵੇਖਣਾ ਫੋਨ ਤੇ ਲੱਗੀ ਨਹੀਂ ਆ। ਨਾਲੇ ਮੈਨੂੰ ਮੰਮੀ ਨੇ ਵੀ ਦੱਸਿਆ ਦੋ ਕਰੀ ਪਰ ਕਿਹਦੇ ਨਾਲ ਲੱਗੀ ਰਹਿੰਦੀ ਫੋਨ ਤੇ। ਕਿੰਨੀਆਂ ਕੁ ਸਹੇਲੀਆਂ ਬਣਾ ਲਈਆਂ ਤੂੰ? ਮੱਤ ਨਹੀਂ ਆਈ ਹਾਲੀ।
ਯਾਰ ਮੈਂ ਕੋਈ ਗਲਤ ਨਹੀਂ ਕਰਨ ਡਈ ਕੁਛ ਵੀ, ਗੱਲ ਸਮਝਣ ਦੀ ਕੋਸ਼ਿਸ਼ ਕਰੋ।
ਤੇ ਕਰਕੇ ਦਿਖਾ ਹਾਂ ਗਲਤ ਕੁਛ। ਤੇਰੀ ਮੈਂ ਧੌਣ ਵੇਖੀ ਕਿੱਦਾਂ ਲਾਉਂਦਾ। ਪਤਾ ਵੀ ਆ ਤੈਨੂੰ ਆਪਣੇ ਤੇ ਦਿਨ ਕਿੱਦਾਂ ਦੇ ਲੰਘਣ ਦਏ ਆ।
ਮੈਨੂੰ ਪਤਾ ਰਣਜੀਤ, ਪਹਿਲੇ ਹੀ ਬਹੁਤ ਟੈਨਸ਼ਨ ਪਈ ਹੋਈ ਸਾਰਿਆਂ ਨੂੰ।
ਤੇ ਕਿਹੜੇ ਚਾਅ ਫਿਰ ਤੈਨੂੰ ਮੈਂ ਫੋਨ ਲਾਉਣ ਦੇ?
ਮੈਂ ਤੁਹਾਨੂੰ ਕਹਿਣ ਡਈ ਆ ਨਾ, ਮੇਰੇ ਤੇ ਯਕੀਨ ਕਰੋ, ਮੈਂ ਕੁਛ ਗਲਤ ਨਹੀਂ ਕਰਦੀ ਹੁਣ ਤੇ ਨਹੀਂ ਕਰਦੀ ਬਸ।
ਮੇਰੇ ਮੇਰੇ ਪਾਣੀ ਦਾ ਘੁੱਟ ਨਹੀਂ ਅੰਦਰ ਲੰਘਦਾ, ਨਾ ਕੁਝ ਖਾਣ ਨੂੰ ਜੀ ਕਰਦਾ, ਨਾ ਮੈਨੂੰ ਕੋਈ ਚੰਗਾ ਲੱਗਦਾ ਵਾ। ਇੱਕ ਤੂੰ ਆ ਫੋਨ ਤੇ ਪਤਾ ਨੀ ਕਿਹਦੇ ਟੱਕਰੀ ਗੱਲਾਂ ਕਰਨ। ਨਾਲੇ ਮੈਨੂੰ ਇੱਕ ਗੱਲ ਦੱਸ, ਆਹ ਜਿਹੜੀ ਹੁਣੇ ਜਨਾਨੀ ਆਈ ਆ, ਆ ਕਿੱਟੀ ਦੀ ਸੱਸ, ਇਹ ਕਰਨ ਆਈ ਇੱਧਰ ਭਲਾ?
ਹੂੰ ਲੈ ਸਹੀ ਹੈਗੇ ਉਹ, ਤੁਹਾਨੂੰ ਨਹੀਂ ਪਤਾ ਕੀ ਕਰਨਾ ਸੀ, ਪੈਸੇ ਮੰਗਣ ਆਈ ਆ ਉਹ, ਜਾਮਣੀ ਨਹੀਂ ਭਰੀ ਸੀ ਮੈਂ। ਉਹ ਮਹਾ ਟਰਕਾ ਕੇ ਕੱਢੀ ਆ, ਮੈਂ ਕਿਹਾ ਬਸ ਮੈਨੂੰ ਇੱਕ ਦੋ ਦਿਨ ਦੇ ਦੇ ਤੇ ਮੈਂ ਤੇਰੇ ਪੈਸੇ ਅਰੇਂਜ ਕਰ ਦਿੰਨੀ ਆ।
ਕਾਹਦੀ ਜਾਮਣੀ ਪਰ? ਓ ਹੋ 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 ਹੋ।
ਉਦਣ ਕਿੱਟੀ ਆਈ ਸੀ, ਉਹ ਕਹਿ ਕੇ ਗਈ ਆ, ਕਹਿੰਦੀ ਆ ਵੀ ਮੈਨੂੰ ਪੈਸੇ ਚਾਹੀਦੇ, ਨਹੀਂ ਤੇ ਮੇਰਾ ਘਰ ਵਾਲਾ ਆਊਗਾ ਫਿਰ, ਤੇ ਮੈਨੂੰ ਮਹਾ ਰੋਕਿਆ ਸੀ। ਮੰਮੀ ਦੇ ਸਾਹਮਣੇ ਆਈ ਸੀ ਕਿੱਟੀ ਦੀਦੀ। ਅਗਲੇ ਨੇ ਆਪਣੇ ਪੈਸੇ ਮੰਗਣੇ ਹੀ ਆ।
ਹੁਣ ਕੀ ਕੀ ਨਿਬੇੜਿਆ ਹੁਣ ਫਿਰ ਤੂੰ?
ਹੁਣ ਮੈਂ ਇੰਨੀ ਗੱਲ ਕਹੀ ਵੀ ਮੈਨੂੰ ਦੋ ਤਿੰਨ ਦਿਨ ਦਓ ਤੇ ਮੈਂ ਕਰ ਲੈਨੀ ਅਰੇਂਜਮੈਂਟ।
ਦੋਵਾਂ ਤਿੰਨਾਂ ਦਿਨਾਂ 'ਚ ਕੀ ਕੀ ਕਰਾਂਗੇ, ਕਿੱਥੋਂ ਅਰੇਂਜ ਕਰਾਂਗੇ, ਘਰ ਬਚਾਈਏ, ਕਿਸੇ ਦੇ ਕਿੱਟੀਆਂ ਦੇ ਪੈਸੇ ਦਈਏ, ਕੀ ਕੀ ਕਰੀਏ?
ਰਣਜੀਤ, ਹੁਣ ਕੁਛ ਤੇ ਅਰੇਂਜ ਕਰਨਾ ਹੀ ਪਊਗਾ ਨਾ। ਅਗਲੇ ਨੇ ਮੇਰੇ ਵੇਖੋ ਮੇਰੇ ਕਰਕੇ ਉਧਰ ਕਮੇਟੀ ਪਾਈ ਸੀ, ਉਹਨਾਂ ਨੇ ਤਾਂ ਮੇਰੇ ਕੋਲ ਹੀ ਆਉਣਾ ਵਾ ਨਾ। ਜੇ ਹੁਣ ਮੈਂ ਵੀ ਕਹਿੰਨੀ ਆ ਵੀ ਕਰ ਲਓ ਜੋ ਹੁੰਦਾ, ਤੇ ਫਿਰ ਅਗਲਾ ਮੇਰੇ ਤੇ ਐਕਸ਼ਨ ਲਊਗਾ, ਉਹਦੇ ਤੇ ਥੋੜੀ ਲਊਗਾ। ਉਹਨੇ ਤੇ ਲਾ ਲਈ ਸ਼ਰਮ, ਘਰ ਗਿਆਂ ਦੀ ਨੀ ਉਹਨੇ ਲਾਜ ਰੱਖੀ ਹੈਗੀ, ਟਰਕਾ ਕੇ ਤੇ ਕੱਢਤਾ ਉਹਨੇ। ਇੱਕ ਕਾਰਨ ਹੀ ਉਹ ਜਨਾਨੀ ਦੇ ਮੂੰਹ ਚੋਂ ਨਿਕਲਿਆ ਵੀ ਚੱਲ ਮੈਂ ਦਸ ਦਸ ਹਜ਼ਾਰ ਪੰਦਰਾਂ ਪੰਦਰਾਂ ਹਜ਼ਾਰ ਕਰਕੇ ਤੁਹਾਨੂੰ ਵਾਪਸ ਮੋੜ ਦੂੰਗੀ। ਭੈਣ ਵਾਲੀ ਕਰਤੂਤ ਕਿਹੜੀ ਕੀਤੀ ਆ? ਚੱਲ ਮੇਰਾ ਮਾਨ ਨਹੀਂ ਰੱਖਿਆ, ਭਰਾ ਦਾ ਮਾਣ ਹੀ ਰੱਖ ਲੈਂਦੀ ਵੀ ਮੇਰਾ ਭਰਾ ਰੁਲਣ ਡਿਆ ਵਾ, ਘਰੇ ਆਏ ਆ ਸਾਰੇ ਜਾਣੇ ਤੇ ਮੈਂ ਮਾਨ ਰੱਖਾਂ।
ਮੇਰੀ ਗੱਲ ਸੁਣਾ, ਇਹਨਾਂ ਗੱਲਾਂ ਤੋਂ ਰੋਜ਼ ਪਛਤਾਉਣਾ ਮੈਂ। ਮੇਰੀ ਗੱਲ ਸੁਣ, ਤੂੰ ਬਾਰ-ਬਾਰ ਉਹਦਾ ਹੀ ਕਹੀ ਜਾਨੀ, ਉਹਦਾ ਕਹੀ ਜਾਨੀ ਆ। ਸ਼ਰਮ ਤਾਂ ਤੈਨੂੰ ਵੀ ਚਾਹੀਦੀ ਸੀ, ਮਾੜਾ ਮੋਟਾ ਤੂੰ ਵੀ ਸੋਚ ਲੈਂਦੀ ਕੁਛ ਵੀ ਆਹ ਹਾਲ ਹੋਈ ਨਹੀਂ।
ਮੈਨੂੰ ਨਾ ਮੈਨੂੰ ਕਾਹਦੀ ਸ਼ਰਮ ਚਾਹੀਦੀ ਸੀ? ਮਤਲਬ ਕਿ ਤੁਹਾਡੇ ਕਹਿਣ ਦਾ ਮੈਂ ਮੰਨਦੀ ਆ ਮੇਰੇ ਕੋਲ ਗਲਤੀ ਹੋਈ, ਮੈਂ ਟੈਨਸ਼ਨ 'ਚ ਆ, ਮੈਨੂੰ ਵੀ ਬੜਾ ਵਾ ਝੋਰਾ ਇਸ ਗੱਲ ਦਾ ਵੀ ਮੈਂ ਕੀ ਕੀਤਾ ਵਾ।
ਲੱਗਦਾ ਤੇ ਤੇਰੀਆਂ ਗੱਲਾਂ ਤੋਂ ਟੈਨਸ਼ਨ 'ਚ ਤੂੰ। ਮੇਰੀ ਸ਼ਕਲ ਵੇਖ ਤੇ ਆਪਦੀ ਵੇਖ, ਲੱਗਦਾ ਸ਼ਕਲ ਤੋਂ ਟੈਨਸ਼ਨ 'ਚ ਹੈਗੀ ਤੂੰ। ਮੇਰੀ ਗੱਲ ਸੁਣ, ਜੇ ਤੈਨੂੰ ਮਾੜਾ ਵੀ ਹੁੰਦਾ ਨਾ ਕਿਤੇ, ਉਦੋਂ ਹੀ ਪਿੱਛੇ ਮੁੜ ਆਉਂਦੀ, ਉਦੋਂ ਹੀ ਸਾਂਭ ਲੈਣਾ ਸੀ ਘਰ। ਮੈਨੂੰ ਇੱਕ ਗੱਲ ਦੱਸ, ਆ ਭਾਈ ਨੇ ਸਾਹਮਣੇ ਕਿਹਾ ਉਹਦੇ ਗੁਰਪ੍ਰੀਤ ਦੇ ਵੀ ਕਮੇਟੀਆਂ ਕਮੂਟੀਆਂ ਤੇ ਬੰਦ ਕਰ ਦਿੱਤੀਆਂ ਤੁਸੀਂ, ਤੇ ਮੈਨੂੰ ਦੱਸ ਪਹਿਲਾਂ ਤੂੰ ਕਿੱਥੇ ਕਮੇਟੀਆਂ ਪਾਉਂਦੀ ਰਹੀ ਆ? ਉਹ ਪੰਜੀ ਪੰਜੀ ਹਜ਼ਾਰ ਕਿੱਧਰ ਜਾਂਦਾ ਰਿਹਾ? ਤੇ ਪੰਜੀ ਹਜ਼ਾਰ ਦੇ ਉੱਤੇ ਤੈਨੂੰ ਮੈਂ ਕਹਿੰਦਾ ਰਿਹਾ ਸ਼ਾਪਿੰਗ ਲਈ ਦੋ ਤਿੰਨ ਹਜ਼ਾਰ ਰੁਪਇਆ ਜਿਹੜਾ ਲੈਣਾ ਲੈ ਲਾ ਤੂੰ ਆਪਣਾ ਵੱਖਰਾ, ਤੇ ਪੰਜੀ ਹਜ਼ਾਰ ਨੂੰ ਹੱਥ ਨਾ ਪਾਈ। ਉਹ ਪੰਜੀ ਹਜ਼ਾਰ ਕਿੱਧਰ ਜਾਂਦਾ ਰਿਹਾ? ਪੰਜੀ ਪੰਜੀ ਹਜ਼ਾਰ ਜਿਹੜੇ ਸਾਰਿਆਂ ਦੇ ਉਹਦੇ ਕਿੱਟੀ ਦੇ ਵੀ ਜਾਂਦੇ ਰਹੇ, ਜਿੰਨੇ ਵੀ ਜਾਂਦੇ ਰਹੇ, ਉਹ ਕਿੱਧਰ ਗਏ ਪੈਸੇ ਇੰਨੇ?
ਤਾਂ ਉਹ ਤੁਹਾਡੇ ਕੀ ਦਿਲ 'ਚ ਆ ਵੀ ਉਹ ਸਾਰਾ ਕੁਝ ਸੱਚ ਕਹਿੰਦੀ ਆ? ਉਹ ਝੂਠ ਬੋਲਦੀ ਆ। ਉਹਨੇ ਕੋਈ ਕਮੇਟੀਆਂ ਬੰਦ ਨਹੀਂ ਕੀਤੀਆਂ, ਐਂਡ ਤੱਕ ਐਂਡ ਤੱਕ ਪੱਚੀ ਪੱਚੀ ਹਜ਼ਾਰ ਲੈਂਦੀ ਰਹੀ ਆ ਉਹ।
ਤੂੰ ਕਹਿਣਾ ਸੀ ਨਾ।
ਤਾਂ ਕਿਹਾ ਵਾ ਮੇਰੀ ਸੁਣਦੀ ਉਹ ਕਪਲ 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 ਆਪਣਾ ਹੀ ਕਰੀ ਜਾਣ ਡਈ ਤੁਹਾਡੀ ਭੈਣ।
ਤੇ ਫਿਰ ਮੈਂ ਦੱਸ ਕੀ ਕਰਾਂ? ਉੱਥੇ ਇਹਨੇ ਚੀਜ਼ਾਂ ਦਾ ਸਬੂਤ ਹੈ ਨਹੀਂ ਆ ਕੋਈ, ਹੈ ਨਹੀਂ ਪਰਚੀ ਹਰ ਮਹੀਨੇ ਜਿਹੜਾ ਬੰਦਾ ਦੇ ਦੇ ਵੀ ਹਾਂ ਆ ਪੰਜੀ ਹਜ਼ਾਰ ਦੀ ਆਹ ਹੀ ਆ ਕੱਟੀ ਗਈ ਰਸੀਦ ਤੇ ਆਹ ਫਲਾਂ ਟੀ, ਉਹਦੇ ਵਿੱਚ ਕੁਝ ਹੈ ਹੀ ਨਹੀਂ।
ਇਹੋ ਤੇ ਮੈਂ ਆਨੀ ਆ, ਨਾ ਮੇਰੇ ਕੋਲ ਰਸੀਦ ਆ ਵੀ ਮੈਂ ਉਹਨੂੰ ਦਿੱਤੇ ਆ, ਤੇ ਨਾ ਹੁਣ ਉਹਦੀ ਰਸੀ- ਅਮ, ਉਹ ਉਹ ਕੋਈ ਰਸੀਦ ਵਿਖਾਉਣ ਡਈ ਆ ਵੀ ਮੈਂ ਇੱਥੇ ਬੰਦ ਕਰਤੀਆਂ, ਬਕਵਾਸ ਕਰਨ ਡਈ ਆ। ਮੈਂ ਤਾਂ ਤੁਹਾਨੂੰ ਆਖਣ ਡਈ ਆ ਵੀ ਸ਼ੁਕਰ ਕਰੋ ਤੁਹਾਡੀ ਭੈਣ ਆ, ਕੋਈ ਹੋਰ ਜਨਾਨੀ ਹੁੰਦੀ ਤਾਂ ਮੈਂ ਫੰਡ ਦੇਣੀ ਸੀ ਜਾ ਕੇ ਉੱਥੇ।
ਫੰਡਣ ਨਾਲ ਮਸਲਾ ਹੱਲ ਨਹੀਂ ਨਾ ਹੁੰਦਾ, ਫੰਡਣ ਨਾਲ ਪੈਸੇ ਨਹੀਂ ਨਾ ਮਿਲਦੇ।
ਇਹੋ ਜਿਹੀਆਂ ਜਨਾਨੀਆਂ ਨੂੰ ਤਾਂ ਮੂੰਹ ਪੈ ਜਾਂਦਾ ਵਾ, ਖਾ ਖਾ ਕੇ ਲੋਕਾਂ ਦੇ ਪੈਸੇ ਤੇ ਆਪਣੇ ਘਰ ਬਣਾਈ ਜਾਂਦੀਆਂ ਵਾ। ਸ਼ਰਮ ਹਯਾ ਲਾਈ ਇਹੋ ਜਿਹੀਆਂ ਨੇ ਹੈ, ਜਿਹੜੇ ਵਿਚਾਰੇ ਉਂਤਰਾ ਪੋਰੀਆ ਪੋਰੀਆ ਕਰਕੇ ਜੋੜ ਜੋੜ ਕੇ ਦੇਣ ਡਏ ਨੇ। ਤੁਹਾਨੂੰ ਪਤਾ ਰਣਜੀਤ, ਮੈਂ ਤਾਂ ਪੈਸੇ ਜੋੜਨ ਦੀ ਸੀ, ਮੈਂ ਤੇ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀ ਕਿ ਰਣਜੀਤ ਆ ਲਓ ਪੰਜ ਲੱਖ ਰੁਪਈਆ ਤੇ ਬੈਂਕ ਦਾ ਸਿੱਧਾ ਲਾ ਦੋ।
ਮੈਂ ਵੀ ਤੇ ਇਹ ਸੋਚਿਆ ਸੀ ਜਦੋਂ ਤੂੰ ਕਿਹਾ ਸੀ ਨਾ ਮੇਰੇ ਕੋਲ ਹੈਗੇ ਆ, ਮੈਂ ਲੈ ਕੇ ਆਉਣੀ, ਮੇਰੀ ਕਿੱਟੀ ਦੇ ਪੈਸੇ ਆ, ਮੈਨੂੰ ਕੀ ਪਤਾ ਸੀ।
ਉਹ ਤੇ ਗੱਲ ਬਣੀ ਨਹੀਂ। ਬਾਕੀ ਮੇਰੇ ਤੇ ਵਿਸ਼ਵਾਸ ਰੱਖੋ, ਮੈਂ ਗਲਤ ਨਹੀਂ ਬੋਲਣ ਡਈ, ਮੈਂ ਜੋ ਬੋਲਣ ਡਈ ਸੱਚ ਬੋਲਣ ਡਈ ਆ। ਮੈਂ ਮੰਨਦੀ ਆ ਕਿ ਮੇਰੀਆਂ ਗਲਤੀਆਂ ਕੁਛ ਹੈਗੀਆਂ ਨੇ।
ਕੁਝ ਨਹੀਂ, ਤੇਰੀਆਂ ਗਲਤੀਆਂ ਬੜੀਆਂ ਵਾ, ਤੈਨੂੰ ਮਾੜਾ ਮੋਟਾ ਸੋਚ ਲੈਣਾ ਚਾਹੀਦਾ ਸੀਗਾ ਵੀ ਆਪਣੇ ਹਾਲਾਤ ਆ ਆਏ ਨੇ ਆਪਣੇ ਤੇ, ਇੰਨਾ ਪੈਸਾ ਖਰਚਣਾ, ਇੰਨਾ ਸਟੇਟਸ ਬਣਾਉਣ ਦੇ ਚੱਕਰ 'ਚ। ਚੱਲ ਜਦੋਂ ਆਪਣਾ ਕੋਈ ਕੰਮ ਕਾਰ ਵੱਧ ਜਾਂਦਾ ਨਾ, ਹੋਰ ਬਹੁਤ ਜ਼ਿਆਦਾ ਟੌਪ ਤੇ ਚੱਲ ਜਾਂਦਾ ਨਾ, ਉਦੋਂ ਤੂੰ ਕਰ ਵੀ ਲੈਂਦੀ।
ਠੀਕ ਹੀ ਕਹਿੰਦੇ ਆ ਕਿ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਚੱਲੋ, ਆਪਣੇ ਤੋਂ ਉੱਚੇ ਵੱਲ ਕਦੀ ਨਾ ਵੇਖੋ, ਜਿੰਨਾ ਹੈ ਬਸ ਓਨਾ ਹੀ ਰੱਖੋ। ਪਰ ਵੇਖੋ ਨਾ, ਮੈਂ ਕੁਛ ਮਾੜਾ ਨਹੀਂ ਕੀਤਾ ਰਣਜੀਤ, ਮੈਂ ਤੇ ਕਮੇਟੀ ਪਾਉਣ ਡਈ ਸੀ ਕਿ ਚੱਲ ਪੈਸੇ ਜੁੜ ਜਾਣਗੇ ਤੇ ਮੈਂ ਤੁਹਾਡੀ ਹੈਲਪ ਕਰੂੰਗੀ। ਦੋ ਚਾਰ ਹਜ਼ਾਰ ਜਿਹੜਾ ਮੈਂ ਖਾਧਾ, ਮੈਂ ਤੁਹਾਨੂੰ ਦੱਸਣ ਡਈ ਆ, ਮੈਂ ਖਾਂਦੀ ਰਹੀ ਆ, ਤੁਹਾਨੂੰ ਵੀ ਪਤਾ ਮੈਂ ਖਾਂਦੀ ਰਹੀ ਆ।
ਆ ਜਿਹੜੀ ਜੇ ਜੇ ਆਉਂਦੀ ਨਾ ਵਿੱਚ, ਉਹ ਜੇ ਨੂੰ ਕੀ ਕਰੀਏ ਹੁਣ ਅਸੀਂ? ਲੋੜ ਤਾਂ ਸਾਨੂੰ ਹੋਣਾ ਹੋਣਾ ਸਾਰਾ ਹੀ।
ਪਹਿਲਾਂ ਮੇਰੀ ਗੱਲ ਸੁਣੋ, ਅੱਗੇ ਮੰਮੀ ਪਤਾ ਨਹੀਂ ਕਿੱਧਰ ਚਲ ਗਏ ਟੈਨਸ਼ਨ 'ਚ। ਤੁਸੀਂ ਮੇਰੀ ਗੱਲ ਸੁਣੋ, ਟੈਨਸ਼ਨ ਨਾ ਲਓ, ਤੁਸੀਂ ਮੇਰੇ ਤੇ ਛੱਡ ਦਿਓ।
ਮੰਮੀ?
ਇੱਥੇ ਕਿਤੇ ਗਏ ਹੋਣੇ, ਕੋਈ ਨਹੀਂ ਆਏ ਤੇ ਦਵਾਈ ਲੈਣ ਗਏ ਹੋਣੇ। ਮੇਰੀ ਗੱਲ ਸੁਣੋ, ਸੋਨੂ ਭਾਜੀ ਨੇ ਬਿਲਕੁਲ ਲੱਤ ਨਹੀਂ ਲਾਈ ਹੁਣ ਪੈਸਿਆਂ ਦੀ।
ਸ਼ੰਮੀ, ਕੌਣ ਲੱਤ ਲਾਉਂਦਾ ਈ ਚੜ੍ਹਦੇ ਸੂਰਜ ਨੂੰ ਸਲਾਮਾਂ ਈ, ਹੁਣ ਨਹੀਂ ਸਾਨੂੰ ਕੋਈ ਪੁੱਛਦਾ। ਮੇਰੀ ਗੱਲ ਸੁਣ, ਆਹੀ ਗੱਲਾਂ ਕਰਕੇ ਨਾ ਮੈਂ ਸੋਨੂੰ ਭਾਈ ਨੂੰ ਸੋਚਿਆ ਸੀਗਾ ਮੈਂ ਫੇਰ ਚੱਲ ਜਾ ਕਰੀ ਪੁੱਛ ਲਾ, ਕਿਉਂਕਿ ਉਦੋਂ ਤੇ ਚਲੋ ਨਾ ਕਰ ਦਿੱਤੀ ਆ, ਮੈਂ ਸੋਚਿਆ ਵੀ ਅੱਜ ਹੀ ਚੱਲ ਪੁੱਛ ਲਾਂ ਫੇਰ ਕਰੀ, ਕਿਉਂਕਿ ਮੈਨੂੰ ਲੋੜ ਆ, ਉਹਨੂੰ ਤੇ ਲੋੜ ਨਹੀਂ ਆ। ਮੈਂ ਤੇ ਫੇਰ ਗਿਆ ਸੀ ਘਰੇ, ਅੱਜ ਪਤਾ ਕੀ ਕੀਤਾ ਉਹਨਾਂ ਨੇ?
ਹੂੰ
ਅੱਜ ਮੈਨੂੰ ਘਰ ਨਹੀਂ ਅੰਦਰ ਆਉਣ ਦਿੱਤਾ, ਕਹਿੰਦਾ ਬਾਹਰ ਹੀ ਗੱਲ ਕਰਦੇ ਆ ਆਪਾਂ।
ਹੂੰ ਤੇ ਤੁਸੀਂ ਉਧਰ ਨਹੀਂ ਵੇਖਿਆ? ਉਸ ਦਿਨ ਇਹਨਾਂ ਦੇ ਘਰ ਗਏ ਆ ਨਾ, ਇਹਨਾਂ ਨੇ ਚੰਗਾ ਬਿਹੇਵੀਅਰ ਨਹੀਂ ਕੀਤਾ ਸਾਡੇ ਨਾਲ, ਬਹੁਤ ਬੁਰਾ ਕੀਤਾ ਇਹਨਾਂ ਨੇ।
ਤੈਨੂੰ ਪਤਾ ਨਹੀਂ ਕਮਲੀਏ ਬਿਹੇਵੀਅਰ ਕੀ ਕੀਤਾ। ਮੈਂ ਇਹਨਾਂ ਦੀਆਂ ਗੱਲਾਂ ਸੁਣੀਆਂ ਦੋਵਾਂ ਜਣਿਆਂ ਦੀਆਂ।
ਗੁਰਪ੍ਰੀਤ ਦੀਆਂ ਤੇ ਸੋਨੂ ਭਾਜੀ ਦੀਆਂ।
ਹੋਰ ਭਾਜੀ ਨੇ ਤੇ ਗੱਲਾਂ ਕਰਨੀਆਂ ਹੀ ਚੱਲ, ਤੇ ਉਹ ਜਿਹੜੀ ਮੇਰੀ ਭੈਣ ਆ ਉਹਦਾ ਕੀ ਹੱਕ ਬਣਦਾ ਵੇਲਾ, ਉਹ ਇਦਾਂ ਗੱਲਾਂ ਕਰ ਸਕਦੀ ਆ ਵੀ ਮੇਰਾ ਕੱਲਾ ਕੱਲਾ ਭਰਾ ਉਹਦਾ।
ਹੂੰ
ਪਤਾ ਕੀ ਗੱਲਾਂ ਕਰਨ ਦੇ ਸੀ? ਆਪਾਂ ਨੂੰ ਰੋਟੀ ਦਾ ਕਹਿ ਗਿਆ ਸੀ ਨਾ, ਕਹਿੰਦੇ ਕਿ ਰੋਟੀ ਮੰਗਾਉਣੇ ਆ, ਤੇ ਉੱਥੇ ਪਤਾ ਕੀ ਕਹਿੰਦੇ ਆ, ਆਂਦੇ ਕੱਢੋ ਇਹਨਾਂ ਨੂੰ ਬਾਹਰ ਤੇ ਭਿੱਜਾ ਕੁਲਚਾ ਇਹਨਾਂ ਦੇ ਮੂੰਹ ਤੇ ਮਾਰੋ, ਖਵਾਓ ਇਹਨਾਂ ਨੂੰ।
ਹਾਂਜੀ ਹਾਂਜੀ। ਹੂੰ ਨਹੀਂ, ਅਸੀਂ ਕਿਤੇ ਉੱਥੇ ਰੋਟੀ ਖਾਣ ਗਏ ਸੀ? ਅਸੀਂ ਆਪਣੇ ਪੈਸੇ ਪੁੱਛਣ ਗਏ ਸੀ। ਐਡੇ ਵੀ ਅਸੀਂ ਰੋਟੀ ਤੋਂ ਕੱਢੇ ਨਹੀਂ ਹੈਗੇ ਰਣਜੀਤ ਆਪਣੇ ਘਰੋਂ। ਇਹਨੂੰ ਸ਼ਰਮ ਚਾਹੀਦੀ ਥੋੜੀ ਬਹੁਤੀ। ਕਿੰਨਾ ਕੁ ਅਸੀਂ ਉੱਥੇ ਜਾ ਕੇ ਬਹਿਣ ਡੇ ਆ ਰੋਜ਼ ਦਿਹਾੜੀ।
ਜਿਹੜੀਆਂ ਗੱਲਾਂ ਰਾਜੂ ਭਾਜੀ ਨੂੰ ਕਰਦੇ ਸੀ ਨਾ, ਇਹ ਉਹ ਗੱਲਾਂ ਮੈਨੂੰ ਹੁਣ ਕਰਨ ਲੱਗ ਪਏ ਆ। ਐ ਸਕੂਟਰੀ ਤੇ ਆ ਕੇ ਤਿੰਨੇ ਜਣੇ ਚੜ੍ਹ ਕੇ ਸਾਡੀ ਬੇਇੱਜ਼ਤੀ ਹੁੰਦੀ ਇੱਥੇ, ਇਹ ਆ ਉਹ ਆ, ਇਹੋ ਜਿਹੀ ਗੱਲਾਂ ਕਰਦੇ ਸੀ ਰਾਜੂ ਭਾਜੀ।
ਹੋਰ ਕੀ, ਪਹਿਲੇ ਇਹਨਾਂ ਨੇ ਉਹਨਾਂ ਨੂੰ ਨਹੀਂ ਜੀਣ ਦਿੱਤਾ।
ਸੌਰੀ।
ਜਦੋਂ ਰਾਜੂ ਭਾਜੀ ਨੂੰ ਕਿਤੇ ਵੇਖ ਲੈਂਦੇ ਹੁੰਦੇ ਸੀ ਤੇ ਇਹੋ ਕਹਿੰਦੇ ਸੀ ਕਿ ਸਾਡੀ ਰੈਪੂਟੇਸ਼ਨ ਡਾਊਨ ਹੁੰਦੀ ਆ, ਸਾਡੀ ਸ਼ਾਨ 'ਚ ਫਰਕ ਪੈਂਦਾ ਵਾ, ਸਾਨੂੰ ਆਣ ਕੇ ਹੱਥ ਨਾ ਮਿਲਾਵੇ। ਤੇ ਅੱਜ ਅੱਜ ਜੇ ਸਾਡੇ ਦਿਨ ਮਾੜੇ ਆਏ ਆ ਤੇ ਅੱਜ ਸਾਨੂੰ ਗੱਲਾਂ ਕਰਨ ਲੱਗ ਪਏ ਆ। ਉਹ ਦਿਨ ਦੂਰ ਨਹੀਂ ਆ ਰਣਜੀਤ, ਜ਼ਰੂਰੀ ਨਹੀਂ ਆ ਰੱਬ ਇੱਕੋ ਜਿਹੇ ਦਿਨ ਰੱਖਦਾ ਹਮੇਸ਼ਾ। ਇਹਨਾਂ ਦੇ ਵੀ ਦਿਨ ਚੰਗੇ ਮਾੜੇ ਆ ਸਕਦੇ ਆ, ਪਰ ਇਹਨਾਂ ਨੂੰ ਰੱਬ ਭੁੱਲਿਆ ਪਿਆ ਵਾ, ਨਾ ਇਹਨਾਂ ਨੂੰ ਰਿਸ਼ਤੇਦਾਰੀ ਦੀ ਕਦਰ ਆ।
ਉਹੀ ਨਾ,
ਚੱਲ ਮੇਰੀ ਨਹੀਂ, ਭਰਾ ਦੀ ਕਦਰ ਤੇ ਕਰ ਲੈਂਦੀ, ਮਾਂ ਦੀ ਤੇ ਕਰ ਲੈਂਦੀ, ਚੱਜ ਨਾਲ ਬਿਠਾਉਂਦੀ, ਖਵਾਉਂਦੀ ਪਿਆਉਂਦੀ ਤੇ ਕਹਿੰਦੀ ਵੀ ਮੈਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਕਰਕੇ ਤੇ ਤੁਹਾਡੇ ਪੈਸੇ ਦੇ ਦੂੰਗੀ, ਤੁਸੀਂ ਟੈਨਸ਼ਨ ਨਾ ਲਓ ਕੋਈ।
ਉਹ ਤੇ ਗੱਲ ਸਹੀ ਆ। ਮੈਂ ਸੋਨੂ ਭਾਈ ਦਾ ਰੂਪ ਕਦੀ ਵੇਖਿਆ ਨਹੀਂ, ਤੇਰੇ ਸਾਹਮਣੇ ਵੇਖਿਆ ਕਿੱਦਾਂ ਤੂੰ ਤੜਾਕ ਕਰਕੇ ਬੋਲਣ ਦਿਆ ਮੈਨੂੰ।
ਇੱਕ ਮੇਰੀ ਗੱਲ ਸੁਣ ਲਓ ਧਿਆਨ ਨਾਲ। ਇਹ ਕਹਿੰਦੀ ਹੈ ਨਾ ਮੇਰੇ ਹਸਬੈਂਡ ਨੂੰ ਨਹੀਂ ਪਤਾ, ਉਹਨਾਂ ਨੂੰ ਆਹ ਚੀਜ਼ ਦਾ ਨਹੀਂ ਪਤਾ, ਉਹ ਚੀਜ਼ ਦਾ। ਇਹ ਸਾਰੀ ਰਲੀ ਭੁਗਤੇ ਆ ਦੋਵਾਂ ਜੀਆਂ ਦੀ। ਇਹ ਸੋਨੂ ਭਾਜੀ ਜਿਹੜਾ ਨਾ ਇਹ ਨਾਲ ਆ, ਇਹਨਾਂ ਨੇ ਪੈਸੇ ਰਲ ਕੇ ਖਾਦੇ ਨੇ।
ਅੱਛਾ,
ਮੈਂ ਉਦਣ ਇਹਨਾਂ ਦੀਆਂ ਗੱਲਾਂ ਗੱਲਾਂ ਚੋਂ ਇਹ ਵੀ ਗੈਸ ਲਾ ਲਿਆ ਵਾ ਵੀ ਇਹ ਇਕੱਠੇ ਹੀ ਨੇ ਹਰ ਗੱਲ 'ਚ, ਇਹ ਸਾਨੂੰ ਸ਼ਦਾਈ ਬਣਾਉਣ ਡਏ ਆ। ਉਹ ਆਂਦਾ ਇਹਨੂੰ ਪਤਾ ਤੇ ਉਹ ਆਂਦੀ ਇਹਨੂੰ ਪਤਾ ਵਾ, ਇਹ ਗੱਲ ਗਲਤ ਹੈਗੀ ਆ ਬਸ।
ਨਹੀਂ ਤੇ ਫਿਰ ਮੇਰੇ ਤੋਂ ਬਹੁਤ, ਤੇ ਫਿਰ ਇਸ ਹਿਸਾਬ ਨਾਲ ਤਾਂ ਮੈਂ ਇੱਕ ਹੋਰ ਬੜੀ ਵੱਡੀ ਗਲਤੀ ਕਰ ਬੈਠਾ।
ਇਹ ਰਲੇ ਜਦੋਂ ਮੈਂ ਕਾਦੀ।
ਜੇ ਕਿਤੇ ਕੋਈ ਗੱਲ ਹੀ ਉੱਦਾਂ ਉਦੋਂ ਦੱਸ ਦਿੰਦੀ ਨਾ। ਮੈਂ ਪਤਾ ਕੀ ਹੋਇਆ, ਮੈਂ ਸੋਨੂ ਭਾਈ ਨੂੰ ਫੇਰ ਮਿਲ ਆਇਆ ਇੱਕ ਵਾਰੀ ਜਾ ਕੇ।
ਚਲੋ ਰਣਜੀਤ ਕੋਈ ਗੱਲ ਨਹੀਂ,
ਮੈਂ ਭਾਜੀ ਨੂੰ ਪਤਾ ਕੀ ਕਿਹਾ, ਮੈਂ ਭਾਜੀ ਮੈਨੂੰ ਉਧਾਰ ਹੀ ਦੇ ਦਿਓ, ਮੈਨੂੰ ਬਹੁਤ ਲੋੜ ਆ। ਜੇ ਮੈਨੂੰ ਪਤਾ ਹੁੰਦਾ ਨਾ ਸੱਚੀ ਇਹ ਦੋਵੇਂ ਜਣੇ ਰਲੇ ਆ ਜਾਂ ਇੱਦਾਂ ਵਾ, ਤੇ ਮੈਂ ਦੁਬਾਰਾ ਨਾ ਜਾਂਦਾ ਕਦੀ ਵੀ।
ਚਲੋ ਤੁਹਾਂ ਤੇ ਪੈਸੇ ਪੁੱਛੇ ਹੀ ਆ ਨਾ, ਨਹੀਂ ਦਿੱਤੇ ਤੇ ਕੋਈ ਗੱਲ ਨਹੀਂ। ਬਾਕੀ ਚੰਗੇ ਮਾੜੇ ਇਨਸਾਨ ਤੇ ਦਿਨ ਆਉਂਦੇ ਹੀ ਰਹਿੰਦੇ ਆ, ਤੁਸੀਂ ਟੈਨਸ਼ਨ ਨਾ ਲਓ। ਮੈਂ ਤੁਹਾਨੂੰ ਕਹਿਣ ਡਈ ਆ ਨਾ, ਮੈਨੂੰ ਦੋ ਤਿੰਨ ਦਿਨ ਦੇ ਦਿਓ, ਮੈਂ ਸਾਰਾ ਕੁਝ ਸਹੀ ਕਰ ਦੂੰਗੀ। ਕੀ ਪਤਾ ਕੱਲ ਹੀ ਸਹੀ ਕਰਦਾ। ਬਸ ਤੁਸੀਂ ਹੁਣ ਮੇਰੇ ਤੇ ਭਰੋਸਾ ਰੱਖ ਕੇ ਚੱਲੋ ਤੇ ਟੈਨਸ਼ਨ ਨਾ ਲਓ।
ਤੂੰ ਕੀ ਸਹੀ ਕਰੇਂਗੀ, ਕੀ ਸਹੀ ਕਰੇਂਗੀ ਦੋਵਾਂ ਦੋਵਾਂ ਦਿਨਾਂ ਵਿੱਚ?
ਮੈਂ ਰਣਜੀਤ ਮੌਕਾ ਆਉਂਦੇ ਤੁਹਾਨੂੰ ਸਭ ਕੁਝ ਦੱਸ ਦੂੰਗੀ। ਮੈਂ ਤੁਹਾਨੂੰ ਕਹਿਣ ਡਈ ਆ ਨਾ, ਮੈਨੂੰ ਬਸ ਹੁਣ ਇੱਕ ਅੱਧਾ ਦਿਨ ਚਾਹੀਦਾ ਵਾ ਬਸ।
ਇੱਕ ਅੱਧਾ ਕੀ, ਜਿੰਨੇ ਦਿਨ ਮਰਜ਼ੀ ਲੈ ਲਾ, ਮੌਕਾ ਹੀ ਆ ਤੇਰੇ ਕੋਲ ਹੁਣ। ਹੁਣ ਸਾਡੇ ਕੋਲ ਹੈ ਕੀ ਆ?
ਕਰ ਲਾ ਜੋ ਹੁੰਦਾ ਤੇਰੇ ਕੋਲੋਂ।
ਮੇਰੇ ਬਸ ਰਾਹ 'ਚ ਨਾ ਆਇਓ ਤੁਸੀਂ, ਜੋ ਮੈਂ ਕਰਨਾ ਉਹ ਮੈਂ ਕਰਕੇ ਰਹਿਣਾ।
ਮੇਰੀ ਗੱਲ ਸੁਣ, ਕੋਈ ਉਵੇਂ ਦਾ ਕੰਮ ਨਾ ਕਰੀ ਜਿਹਦੇ ਨਾਲ ਆਪਣਾ ਹੋਰ ਨੁਕਸਾਨ ਹੋ ਜਾਏ। ਤੈਨੂੰ ਪਤਾ ਵਾ ਆਪਣੇ ਕੋਲ ਪਹਿਲਾਂ ਹੀ ਉਦਾਂ ਦੇ ਹਾਲਾਤ ਹੋਏ ਪਏ ਆਪਣੇ, ਤੇ ਮੰਮੀ
ਬੜਾ ਨੁਕਸਾਨ ਕਰ ਲਿਆ ਰਣਜੀਤ ਮੈਂ। ਹੁਣ ਮੈਂ ਕੰਮ ਇਦਾਂ ਦਾ ਕਰਨਾ ਹੈ ਕਿ ਉਹਦੇ 'ਚ ਮੇਰਾ ਫਾਇਦਾ ਹੋਵੇ, ਨਾ ਕਿ ਮੇਰਾ ਨੁਕਸਾਨ ਹੋਵੇ। ਮੈਂ ਬੜਾ ਦੁਖੀ ਹੁੰਦਿਆਂ ਵੇਖਿਆ ਤੁਹਾਨੂੰ ਤੇ ਮੰਮੀ ਜੀ ਨੂੰ, ਤੇ ਖੁਦ ਮੈਂ ਕਿੰਨੀ ਦੁਖੀ ਹੋਈ ਆ, ਮੈਂ ਬਿਆਨ ਵੀ ਨਹੀਂ ਕਰ ਸਕਦੀ ਤੁਹਾਨੂੰ। ਤੇ ਉਹਨੂੰ ਉਹਨੂੰ ਕੋਈ ਪਰਵਾਹ ਹੀ ਨਹੀਂ ਸਾਡੀ।
ਇਹ ਦੁ ਜਿਹੜੇ ਦੁਖੀ ਹੋਏ ਨਾ, ਅਸੀਂ ਆਪਣੀਆਂ ਕਰਤੂਤਾਂ ਨਾਲ ਹੀ ਹੋਏ ਆ। ਆੜੇ ਦਿਨ ਵੇਖਣ ਦਾ ਨਾ ਸਿਰਫ ਸਾਡੀਆਂ ਕਰਤੂਤਾਂ ਏ, ਸਾਡੀ ਅਕਲ ਜਿਹੜੀ।
ਮੈਂ ਰਣਜੀਤ, ਅਸੀਂ ਵਿਮਲ ਦੀਦੀ ਵੱਲ ਵੀ ਗੇੜਾ ਮਾਰਨਾ ਆ। ਮੰਮੀ ਨੇ ਸਾਨੂੰ ਕਿੰਨੀ ਵਾਰ ਕਿਹਾ, ਅਸੀਂ ਆਪਣੇ ਹੀ ਝੰਜਟਾਂ 'ਚ ਪਏ ਹੋਏ, ਉਹਨਾਂ ਵੱਲ ਗਏ ਹੀ ਨਹੀਂ ਆ।
ਯਾਰ ਤੂੰ ਚੱਲ ਜੀ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੈਂ ਇਕੱਲੀ ਨਹੀਂ ਜਾਵਾਂਗੀ, ਤੁਸੀਂ ਵੀ ਮੇਰੇ ਨਾਲ ਜਾਇਓ।
ਮੈਂ ਕਿਹੜੇ ਮੂੰਹ ਨਾਲ ਜਾਵਾਂ? ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਮੈਂ ਕਿਹੜੇ ਮੂੰਹ ਨਾਲ ਜਾਵਾਂ? ਮੈਂ ਜਿਹੜੇ ਹਿਸਾਬ ਨਾਲ ਉਹਨਾਂ ਨੂੰ ਤੂੰ ਘਰੋਂ ਕੱਢਿਆ ਨਾ, ਮੇਰਾ ਨਹੀਂ ਦਿਲ ਕਰਦਾ ਜਾਣ ਨੂੰ ਉੱਥੇ।
ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਵਾ ਨਾ, ਉਹਦੀ ਵੰਡੇ ਦੀ ਮਾਫੀ ਮੈਂ ਮੰਗ ਲਾਂਗੀ। ਕਿਤੇ ਨਾ ਕਿਤੇ ਮੈਂ ਹੀ ਗੁਨਾਹਗਾਰ ਆ ਇਹ ਸਭ ਚੀਜ਼ਾਂ ਵਾਸਤੇ।
ਮਾਫੀ ਮੰਗਣ ਦੀ ਗੱਲ ਨਹੀਂ ਆ, ਮਾਫੀ ਤਾਂ ਮੈਂ ਵੀ ਮੰਗ ਲੂੰਗਾ। ਮਾਫੀ ਕੀ, ਮੈਂ ਹਾਲੇ ਤਾਂ ਪਛਤਾਉਣਾ ਮੈਂ ਇਹ ਗੱਲਾਂ ਤੋਂ। ਗੱਲ ਉਹ ਨਹੀਂ ਆ, ਗੱਲ ਜਿਹੜੀ ਮੈਂ ਗੱਲਾਂ ਕਰ ਬੈਠਾ ਉਹਨਾਂ ਨੂੰ, ਉਹ ਨਿੱਤ ਦਾ ਪਛਤਾਵਾ ਮੇਰਾ। ਉਹ ਮੈਨੂੰ ਮਾਫ ਵੀ ਕਰ ਦੂਗੀ ਨਾ, ਉਹ ਮੇਰੇ ਦਿਮਾਗ 'ਚ ਨਹੀਂ ਨਿਕਲਣੀਆਂ, ਤੇ ਉਹਨਾਂ ਦੀ ਅਗਲੀ ਦੇ ਕਿਤੇ ਨਿਕਲਣੀਆਂ। ਕੋਈ ਜਿਹੜਾ ਵੱਡੇ ਦਿਲ ਵਾਲਾ ਹੋਊਗਾ ਜਿਹੋ ਜਿਹੀ ਇਹੋ ਜਿਹੀ ਗੱਲ ਜਿਹੜੀ ਕੱਢ ਲੂਗਾ ਆਪਣੇ ਦਿਲ 'ਚ, ਦਿਮਾਗ 'ਚ ਕੱਢ ਲੂਗਾ।
ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਲਈ ਪਾਣੀ ਬਣਾ ਕੇ ਲਿਆਉਂਦੀ, ਨਿੰਬੂ ਪਾਣੀ।
ਦੇਖੋ।